ਬੀਕੇਯੂ ਉਗਰਾਹਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਬਾਹਰ ਜਿਹੜਾ ਕਿ ਧਰਨਾ ਪ੍ਰਦਰਸ਼ਨ ਉਹ ਦੇ ਦਿੱਤਾ ਗਿਆ ਹੈ। ਤਾਂ ਗੱਲ ਕਰਾਂਗੇ ਕਿੰਨੀ ਦੇਰ ਤੱਕ ਇਹ ਧਰਨਾ ਪ੍ਰਦਰਸ਼ਨ ਚੱਲੇਗਾ ਤੇ ਕੀ ਵਜ੍ਹਾ ਹੈ ਇਸ ਧਰਨੇ ਦੀ। ਤਾਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਵੱਡੀ ਗਿਣਤੀ ਵਿੱਚ ਤੁਸੀਂ ਦੇਖ ਸਕਦੇ ਹੋ ਜਿੱਥੇ ਕਿਸਾਨ ਇੱਥੇ ਪਹੁੰਚੇ ਹੋਏ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਨੇ ਜਿਹੜੀਆਂ, ਨੌਜਵਾਨ, ਬਜ਼ੁਰਗ, ਬੱਚੇ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਕਿ protest ਹੈ ਉਹ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਬਾਹਰ ਦੀਆਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦੇ ਵੱਲੋਂ ਇਕੱਠੇ ਹੋ ਕੇ ਇੱਕ ਵਾਰ ਫਿਰ ਤੋਂ ਜਿਹੜਾ ਕਿ ਪ੍ਰਦਰਸ਼ਨ ਹੈ ਉਹ ਕੀਤਾ ਜਾ ਰਿਹਾ ਆਪਣੀਆਂ ਮੰਗਾਂ ਨੂੰ ਲੈ ਕੇ। ਤਾਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਮਹਿਲਾਵਾਂ ਵੱਡੀ ਗਿਣਤੀ ਵਿੱਚ ਧਰਨੇ ਦੇ ਵਿੱਚ ਸ਼ਾਮਲ ਹੋਈਆਂ ਨੇ। ਤਾਂ ਕੁਝ ਕਿਸਾਨ ਅੰਦਰ ਡੀਸੀ ਦਫ਼ਤਰ ਬੈਠੇ ਨੇ, ਬਾਹਰ ਬੈਠੇ ਨੇ, ਤਾਂ ਕੁਝ ਜਿਹੜਾ ਫਿਰੋਜ਼ਪੁਰ ਰੋਡ ਆ ਉਹਨੂੰ ਜਿਹੜਾ ਕਿ ਜਾਮ ਆ ਉਹ ਕਰ ਦਿੱਤਾ ਗਿਆ। ਹਾਲਾਂਕਿ ਆਵਾਜਾਈ ਲਈ ਆਵਾਜਾਈ ਲਈ ਸਰਵਿਸ ਰੋਡ ਆ ਜਿਹੜੇ ਕਿ ਉਹ ਖੁੱਲੇ ਛੱਡੇ ਗਏ ਨੇ। ਤਾਂ ਕਿਸਾਨਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਜਿਹੜਾ ਕਿ ਪ੍ਰਦਰਸ਼ਨ ਉਹ ਕੀਤਾ ਜਾ ਰਿਹਾ ਹੈ। ਤਾਂ ਕਿਸਾਨ ਆਗੂਆਂ ਦੇ ਵੱਲੋਂ ਸੰਬੋਧਨ ਕੀਤਾ ਜਾ ਰਿਹਾ ਹੈ। ਤਾਂ ਗੱਲਬਾਤ ਕਰ ਲੈਂਦੇ ਆ।
ਉਹ ਜਮਾਂ ਹੀ ਖਤਮ ਹੋ ਗਿਆ, ਤਿੰਨ ਵਾਰ ਫਸਲ ਬੀਜੀ ਤੇ ਉਹਦੇ ਵਿੱਚੋਂ
ਮਾਤਾ ਜੀ, ਧਰਨਾ ਲਾਣ ਆਏ ਹੋ ਅੱਜ, ਕੀ ਕਾਰਨ ਹੈ? ਅੱਜ ਧਰਨਾ ਲਾਣ ਆਏ ਹੋ, ਕੀ ਕਾਰਨ ਹੈ?
ਭਾਈ ਵੀਰੇ, ਸਾਨੂੰ ਬਹੁਤ ਉਹਦਾ ਦੁੱਖ ਆ, ਸਾਨੂੰ ਬਹੁਤ ਬਿਮਾਰੀਆਂ ਲੱਗਦੀਆਂ ਨੇ ਵੀ ਸਾਨੂੰ ਬਹੁਤ ਜ਼ਿਆਦਾ ਆ, ਉਹ ਫੈਕਟਰੀ ਚੱਕਣੀ ਚਾਹੀਦੀ ਆ।
ਧਰਨਾ ਲਾਣ ਆਏ ਹੋ, ਕੀ ਕਾਰਨ ਕੀ ਹੈ, ਕੀ ਦਿੱਕਤ ਆ ਰਹੀਆਂ ਨੇ?
ਫੈਕਟਰੀ ਬੰਦ ਕਰਾਉਣ ਲਈ ਆਏ ਆ। ਮੁਸ਼ਕਾਬਾਦ ਫੈਕਟਰੀ ਖੁੱਲੀ ਆ, ਜ਼ਹਿਰੀਲੀ ਗੈਸ ਵਾਲੀ ਫੈਕਟਰੀ ਆ, ਉਹਦੇ ਨਾਲ ਬਿਮਾਰੀਆਂ ਫੈਲਦੀਆਂ, ਕੈਂਸਰ ਦੀ ਬਿਮਾਰੀ ਫੈਲਦੀ।
ਕਿੰਨੀ ਦੇਰ ਤੋਂ ਫੈਕਟਰੀ ਲੱਗੀ ਹੋਈ ਹੈ?
ਦੋ ਸਾਲ ਹੋ ਗਏ ਜੀ।
ਬਿਮਾਰੀਆਂ ਕਿਹੋ ਜਿਹੀਆਂ ਫੈਲ
ਕੈਂਸਰ ਦੀ ਬਿਮਾਰੀ ਫੈਲੂਗੀ ਉਹਦੇ ਨਾਲ ਜੀ।
ਤੁਸੀਂ ਪਹਿਲਾਂ ਕੰਪਲੇਂਟਾਂ ਕੀਤੀਆਂ ਨੇ ਉੱਥੇ ਪ੍ਰਸ਼ਾਸਨ ਨੂੰ, ਕਿਸੇ ਨੂੰ ਕੋਈ ਕਾਰਵਾਈ ਨਹੀਂ ਕਰਦੇ?
ਹਾਂਜੀ, ਬਹੁਤ ਕੰਪਲੇਂਟਾਂ ਕਰੀਆਂ ਜੀ। ਹਾਂਜੀ, ਦੋ ਸਾਲ ਹੋ ਗਏ ਸਾਨੂੰ ਧਰਨੇ ਲਾਉਂਦਿਆਂ ਨੂੰ ਜੀ। ਹਾਂਜੀ, ਅਸੀਂ ਵੋਟਾਂ ਦਾ ਵੀ ਬਾਈਕਾਟ ਕਰਿਆ ਹੋਇਆ ਜੀ।
ਕਿੰਨੀਆਂ ਫੈਕਟਰੀਆਂ ਲੱਗੀਆਂ ਕਿੰਨੀਆਂ ਨੇ ਪਿੰਡ ਦੇ ਵਿੱਚ?
ਸਾਡੇ ਇੱਕ ਫੈਕਟਰੀ ਲੱਗੀ ਆ ਮੁਸ਼ਕਾਬਾਦ ਵਿੱਚ, ਚਾਰ ਪੰਜ ਫੈਕਟਰੀਆਂ ਹੋਰ ਲੱਗਣੀਆਂ ਜੀ।
ਕੀ ਬਣਦਾ ਕੀ ਉਹਨਾਂ ਫੈਕਟਰੀਆਂ ਦੇ ਵਿੱਚ?
ਉਹ 'ਚ ਜ਼ਹਿਰੀਲੀ ਗੈਸ ਬਣਦੀ ਆ ਜੀ।
ਗੈਸ ਬਣਦੀ ਹੈ?
ਹਾਂਜੀ ਹਾਂਜੀ ਹਾਂਜੀ, ਬਹੁਤ ਨੁਕਸਾਨ ਹੁੰਦਾ ਜੀ ਪਿੰਡ ਦਾ ਜੀ।
ਪਿੰਡ ਵਾਲੇ ਨੁਕਸਾਨ ਹੁੰਦੇ ਨੇ? ਹਾਂਜੀ,
ਬਹੁਤ ਬੱਚੇ ਬੇਹੋਸ਼ ਹੁੰਦੇ ਨੇ।
ਤਾਂ ਬਿਲਕੁਲ ਕਿਹਾ ਜਾ ਰਿਹਾ ਕਿ ਜਿਹੜੀ ਕਿ ਫੈਕਟਰੀ ਲੱਗ ਰਹੀ ਹੈ ਉਸ ਦੇ ਕਾਰਨ ਜਿਹੜਾ ਕਿ ਨੁਕਸਾਨ ਹੈ ਉਹ ਇੱਥੇ ਕਾਫੀ ਹੁੰਦਾ ਹੈ। ਤਾਂ ਗੱਲਬਾਤ ਕਰਾਂਗੇ ਕੁਝ ਹੋਰ ਇੱਥੇ ਬਜ਼ੁਰਗ ਬੈਠੇ ਨੇ, ਤਾਂ ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਦਿਖਾ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਬਾਈ ਜੀ, ਪ੍ਰਦਰਸ਼ਨ ਕਰ ਰਹੇ ਹੋ ਅੱਜ, ਕੀ ਕੀ ਕਾਰਨ ਹੈ, ਕਿਉਂ ਪ੍ਰਦਰਸ਼ਨ ਕਰ ਰਹੇ ਹੋ?
ਹਾਂ ਵੀਰੇ, ਇੱਕ ਤਾਂ ਹਵਾ ਬਹੁਤ ਗੰਦੀ ਆ ਰਹੀ ਆ, ਦੂਜਾ ਸਾਡਾ ਪਾਣੀ ਬਹੁਤ ਗੰਦਾ ਹੋ ਗਿਆ, ਲੋਕਾਂ ਨੂੰ ਬਿਮਾਰੀ ਲੱਗਣ ਲੱਗ ਗਈ। ਇਸ ਕਰਕੇ ਸਾਡੀ ਬੇਨਤੀ ਆ,
ਬਿਮਾਰੀ ਲੱਗ ਕਿਉਂ ਰਹੀ ਹੈ, ਕਾਰਨ ਕੀ ਹੈ ਬਿਮਾਰੀ ਲੱਗਣ?
ਪਾਣੀ ਵਿੱਚ ਪਾਉਣ ਲੱਗ ਗਏ ਧਰਤੀ 'ਚ, ਧਰਤੀ ਦੇ ਵਿੱਚ ਪਾਣੀ ਪਾਉਣ ਲੱਗ ਗਏ।
ਫੈਕਟਰੀਆਂ ਵਾਲੇ, ਫੈਕਟਰੀ ਹੈ ਕਿਸ ਚੀਜ਼ ਦੀ ਹੈ, ਕੀ ਬਣਦਾ ਉਸ ਫੈਕਟਰੀਆਂ ਦੇ ਵਿੱਚ?
ਹਾਂਜੀ, ਇਹ 'ਚ ਗੈਸ ਬਣਦੀ ਹੈ ਜੀ।
ਗੈਸ ਬਣਦੀ ਹੈ, ਕੈਮੀਕਲ ਬਣਦਾ ਹੈ।
ਹਾਂ ਹਾਂਜੀ
ਤੇ ਨੁਕਸਾਨ, ਬਿਮਾਰੀਆਂ ਕਿਹੋ ਜਿਹੀਆਂ ਫੈਲ ਰਹੀਆਂ ਨੇ?
ਹੈ ਜੀ,
ਨੁਕਸਾਨ ਕੀ ਹੋ ਰਿਹਾ, ਬਿਮਾਰੀਆਂ ਕਿਹੋ ਜਿਹੀਆਂ ਫੈਲ ਰਹੀਆਂ ਨੇ?
ਬਿਮਾਰੀ ਕੈਂਸਰ ਹੋਣ ਲੱਗ ਗਏ, ਪੀਲਾ ਹੋਣ, ਸਾਹ ਦੀ ਹੋਣ ਲੱਗ ਗਈ, ਤੇ ਸਾਡੇ ਤਾਂ ਸਮੈਲ ਬਹੁਤ ਆਉਂਦੀ ਆ।
ਤੁਸੀਂ ਪ੍ਰਸ਼ਾਸਨ ਨੂੰ ਇਸ ਤੋਂ ਪਹਿਲਾਂ ਕੋਈ ਮੰਗ ਪੱਤਰ ਦਿੱਤਾ, ਕਾਰਵਾਈ ਕਰਨ ਲਈ ਕਿਹਾ? ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਕਿ ਨਹੀਂ ਕੀਤੀ ਗਈ?
ਕਰੀ ਆ ਜੀ, ਹੁਣ ਪਹਿਲਾਂ ਵੀ ਕਰੀ ਆ।
ਹੁਣ ਕੀ ਮੰਗਾਂ ਨੇ ਤੁਹਾਡੀਆਂ?
ਹੈ ਜੀ, ਅਸੀਂ ਹੁਣ ਕਹਿੰਦੇ ਅਸੀਂ ਬੰਦ ਬੰਦ ਹੋਵੇ, ਬੰਦ ਹੋਵੇ।
ਹੁਣ ਇੱਥੇ ਕਿੰਨੀ ਦੇਰ ਲਈ ਬੈਠੇ ਹੋ ਧਰਨੇ ਤੇ? ਹਾਂਜੀ, ਤੇ ਹੁਣ ਇੱਥੇ ਅਣਮਿੱਥੇ ਸਮੇਂ ਲਈ ਬੈਠੇ ਹੋ ਜਾਂ ਫਿਰ ਧਰਨਾ ਅੱਜ ਦੇ ਲਈ ਹੋਈ ਹੈ?
ਹਾਂਜੀ, ਲੰਬੇ ਸਮੇਂ ਤੋਂ ਅਸੀਂ ਧਰਨਾ ਉੱਥੇ ਵੀ ਦਿੱਤਾ ਹੈ, ਇੱਥੇ ਵੀ ਦਿੱਤਾ ਜੀ, ਡੀਸੀ ਦਫ਼ਤਰ 'ਤੇ ਮੰਗ ਪੱਤਰ ਦੇ ਕੇ ਜਾਵਾਂਗੇ। ਤੇ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਬੰਦ ਹੋ ਜਾ। ਇੱਕ ਇਹ ਚੱਲਦੀ ਆ, ਦੂਜੀ ਇੱਕ ਹੋਰ ਲੱਗਣ ਲੱਗੀ ਆ। ਇਹ ਤਾਂ।
ਬਿਲਕੁਲ, ਇੱਕ ਫੈਕਟਰੀ ਲੱਗ ਗਈ ਹੈ ਤੇ ਇੱਕ ਹੋਰ ਲੱਗਣ ਲੱਗੀ ਹੈ, ਜਿਸ ਨੂੰ ਲੈ ਕੇ ਤਾਂ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕਿੰਨੀ ਦੇਰ ਦੇ ਲਈ ਧਰਨਾ ਜਿਹੜਾ ਕਿ ਹੁਣ ਲਗਾਇਆ ਗਿਆ ਹੈ?
ਇਹ ਜੀ ਪਿੰਡਾਂ ਦੇ ਵਿੱਚ ਬਾਇਓਗੈਸ ਪਲਾਂਟ ਲੱਗ ਰਹੇ ਆ ਜੀ, ਜੋ ਬਹੁਤ ਹੀ ਖਤਰਨਾਕ ਹੈ। ਸਾਡਾ ਪਾਣੀ ਖਰਾਬ ਹੋ ਰਿਹਾ, ਸਾਡਾ ਵਾਤਾਵਰਨ ਖਰਾਬ ਹੋ ਰਿਹਾ ਜੀ, ਸਾਡੀਆਂ ਫਸਲਾਂ ਸਭ ਜਵਾਨੀ ਸਾਰੀ ਖਰਾਬ ਹੋ ਰਹੀ ਹੈ।
ਕਿੰਨੇ ਪਿੰਡਾਂ ਨੂੰ ਮਾਰ ਪੈ ਰਹੀ ਹੈ ਫੈਕਟਰੀ ਦੇ ਕਾਰਨ?
ਸਾਡੇ ਲਾਗੇ ਲਾਗੇ ਪਿੰਡ ਆ ਜੀ, ਘੱਟੋ ਘੱਟ ਦਸ ਬਾਰਾਂ ਪਿੰਡ ਆ ਜੀ ਜਿਨ੍ਹਾਂ ਨੂੰ ਪਿੰਡ।
ਦਸ ਬਾਰਾਂ ਪਿੰਡ, ਦਸ ਬਾਰਾਂ ਪਿੰਡਾਂ ਦੀ ਫੈਕਟਰੀਆਂ ਕਿੰਨੀਆਂ ਲੱਗੀਆਂ ਨੇ?
ਸਾਡੇ ਪਿੰਡ, ਮੇਰਾ ਪਿੰਡ ਮੁਸ਼ਕਾਬਾਦ ਆ ਜੀ, ਉੱਥੇ ਲੱਗ ਰਹੀ ਹੈ ਇਹ ਫੈਕਟਰੀ ਜਿਹੜੀ ਦਸ ਬਾਰਾਂ ਪਿੰਡਾਂ ਨੂੰ ਨੁਕਸਾਨ ਕਰੂਗੀ ਬਹੁਤ।
ਪ੍ਰਸ਼ਾਸਨ ਨੂੰ ਤੁਸੀਂ ਇਸ ਤੋਂ ਪਹਿਲਾਂ ਕੋਈ ਇੱਕ ਮੰਗ ਪੱਤਰ ਦਿੱਤਾ, ਕੋਈ ਕਾਰਵਾਈ ਹੋ ਰਹੀ ਹੈ ਕਿ ਨਹੀਂ ਹੋ ਰਹੀ?
ਹਾਂਜੀ, ਐਸਡੀਐਮ ਸਾਹਿਬ ਸਮਰਾਲਾ ਨੂੰ ਅਸੀਂ ਦੋ ਤਿੰਨ ਵਾਰੀ ਮੰਗ ਪੱਤਰ ਦੇ ਚੁੱਕੇ ਹਾਂ, ਧਰਨੇ ਵੀ ਲਗਾ ਚੁੱਕੇ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈਗੀ।
ਸੁਣਵਾਈ ਨਹੀਂ ਹੋ ਰਹੀ।
ਨਹੀਂ,
ਅੱਜ ਹੁਣ ਤੁਸੀਂ protest ਕਰ ਰਹੇ ਹੋ ਲੁਧਿਆਣਾ ਡੀਸੀ ਦਫ਼ਤਰ ਦੇ ਬਾਹਰ, ਇਹ protest ਅੱਜ ਦਾ ਦਿਨ ਹੀ ਹੈ ਜਾਂ ਫਿਰ ਅਣਮਿੱਥੇ ਸਮੇਂ ਲਈ ਹੈ?
ਅੱਜ ਜੋ ਵੀ ਜਥੇਬੰਦੀਆਂ ਸਾਡੀਆਂ ਆਈਆਂ ਨੇ, ਉਹ ਐਕਸ਼ਨ ਕਮੇਟੀਆਂ ਬਣੀਆਂ ਪਿੰਡਾਂ ਦੇ ਵਿੱਚ, ਤੇ ਉਹ ਜੋ ਵੀ ਫੈਸਲੇ ਲੈਣਗੀਆਂ ਪਤਾ ਲੱਗ ਜੂਗਾ ਜੀ ਉਸ ਦੇ ਬਾਰੇ।
ਤਾਂ ਬਿਲਕੁਲ ਬਾਇਓ ਪਲਾਂਟ ਜਿਹੜਾ ਗੈਸ ਦੀਆਂ ਫੈਕਟਰੀਆਂ ਲੱਗੀਆਂ ਨੇ, ਉਸ ਨੂੰ ਲੈ ਕੇ ਕਿਸਾਨਾਂ ਦੇ ਵਿੱਚ, ਪਿੰਡ ਵਾਲਿਆਂ ਦੇ ਵਿੱਚ ਜਿਹੜਾ ਵਿਰੋਧ ਹੈ ਉਹ ਦੇਖਣ ਨੂੰ ਮਿਲ ਰਿਹਾ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਨੇ। ਇੱਕ ਵਾਰ ਫਿਰ ਤੋਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ, ਜਿੱਥੇ ਕਿਸਾਨ ਇੱਥੇ ਪਹੁੰਚੇ ਨੇ, ਉੱਥੇ ਹੀ ਪਿੰਡ ਦੇ ਜਿਹੜੇ ਕਿ ਲੋਕ ਨੇ, ਪਿੰਡ ਦੇ ਵਾਸੀ ਨੇ, ਉਹ ਵੀ ਇੱਥੇ ਪਹੁੰਚੇ ਨੇ। ਬੱਚੇ ਹੋਣ, ਬਜ਼ੁਰਗ ਹੋਣ, ਮਾਤਾਵਾਂ ਹੋਣ, ਭੈਣਾਂ ਹੋਣ, ਸਾਰਿਆਂ ਦੇ ਵੱਲੋਂ ਇੱਥੇ ਪਹੁੰਚ ਕੇ ਧਰਨੇ ਦੇ ਵਿੱਚ ਸ਼ਿਰਕਤ ਕੀਤੀ ਜਾ ਰਹੀ ਹੈ ਔਰ ਮੰਗ ਇਹੀ ਕੀਤੀ ਜਾ ਰਹੀ ਹੈ ਕਿ ਜਿਹੜੀਆਂ ਫੈਕਟਰੀਆਂ ਲੱਗੀਆਂ ਨੇ ਉਸ ਨੂੰ ਬੰਦ ਹੈ ਜਿਹੜਾ ਕਿ ਉਹ ਕਰਵਾਇਆ ਜਾਵੇ, ਕਿਉਂਕਿ ਲਗਾਤਾਰ ਪਿਛਲੇ ਦੋ ਸਾਲ ਤੋਂ ਫੈਕਟਰੀ ਲੱਗਣ ਦੇ ਨਾਲ ਨਾਲ ਲੱਗਦੇ ਦਸ ਬਾਰਾਂ ਪਿੰਡਾਂ ਦੇ ਵਿੱਚ ਜਿਹੜੀ ਬਿਮਾਰੀ ਹੈ ਉਹ ਫੈਲ ਰਹੀ ਹੈ, ਛੋਟੇ ਬੱਚਿਆਂ ਨੂੰ ਬਿਮਾਰੀ ਫੈਲ ਰਹੀ ਹੈ।
ਤਾਂ ਕੈਂਸਰ ਤੱਕ ਕਿਹਾ ਜਾ ਰਿਹਾ, ਕੈਂਸਰ ਤੱਕ ਵਰਗੀਆਂ ਭਿਆਨਕ ਬਿਮਾਰੀਆਂ ਦੇ ਨਾਲ ਲਿਪਟ ਦੇ ਵਿੱਚ ਆ ਰਹੇ ਨੇ ਜਿਹੜੇ ਪਿੰਡ ਵਾਸੀ ਨੇ। ਤਾਂ ਹੁਣ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਫੈਕਟਰੀਆਂ ਨੂੰ ਬੰਦ ਕਰਵਾਇਆ ਜਾਵੇ ਤਾਂ ਜੋ ਪਿੰਡ ਦੇ ਲੋਕਾਂ ਦੇ ਰਹਿਣ ਦੇ ਲਈ ਪਿੰਡ ਜਿਹੜੇ ਕਿ ਸਾਫ਼ ਸੁਥਰੇ ਰਹਿ ਸਕਣ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦਿਗਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।